ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਤੁਹਾਨੂੰ ਪਤਾ ਹੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਬਹੁਤ ਫਾਸਟ ਚੱਲਣ ਡਿਆ। ਇੱਕ ਕੁੜੀ ਦਾ ਗੀਤ ਆਇਆ ਵਾ ਮੋਗੇ ਸ਼ਹਿਰ ਦੇ ਪਿੰਡ ਦੁੰਨੇਕੇ, ਦੁੰਨੇਕੇ, ਤੇ ਨਾਂ ਕੁੜੀ ਦਾ ਪਰਮ। ਤੇ ਪਹਿਲਾਂ ਤਾਂ ਤੁਹਾਨੂੰ ਪਤਾ ਜਦੋਂ ਬੰਦਾ ਗਰੀਬ ਹੁੰਦਾ ਉਦੋਂ ਤੇ ਕੋਈ ਲਾਗੇ ਨਹੀਂ ਲੱਗਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਗਰੀਬ ਬੰਦੇ ਦੇ ਤੇ ਘਰ ਨਹੀਂ ਜਾਂਦੇ ਵੀ ਸਾਡੇ ਕੋਲ ਕੁਛ ਮੰਗ ਨਾ ਲਵੇ। ਤੇ ਜਦੋਂ ਫਿਰ ਗਰੀਬ ਬੰਦਾ ਤਰੱਕੀਆਂ 'ਚ ਹੁੰਦਾ, ਮਹਾਰਾਜ ਹੱਥ ਫੜਦਾ ਗਰੀਬ ਬੰਦੇ ਦਾ, ਤੇ ਫਿਰ ਸਾਰੇ ਹੀ ਉਹਦੇ ਹੋ ਜਾਂਦੇ ਆ। ਤੇ ਉਹਦੀ ਮੰਮੀ ਦੱਸਣ ਡਈ ਸੀ ਕਿ ਪਹਿਲਾਂ ਤਾਂ ਸਾਡੇ ਰਿਸ਼ਤੇਦਾਰ ਸਾਡੇ ਕਹਿੰਦੇ ਘਰੇ ਨਹੀਂ ਵੜਦੇ ਰਹੇ ਤੇ ਸਾਨੂੰ ਮਾੜਾ ਸਮਝਦੇ ਸੀ। ਰਿਸ਼ਤੇਦਾਰ ਕੀ, ਭੈਣ ਭਰਾ ਵੀ ਉਹਦੇ ਜਿਹੜੇ ਸੀ, ਉਹ ਉਹਨੂੰ ਬੁਲਾਉਂਦੇ ਨਹੀਂ ਸੀ ਕਿ ਗਰੀਬ ਆ, ਇਹਨਾਂ ਨਾਲ ਮਿਲਣ ਵਰਤਨ ਨਹੀਂ ਰੱਖਣਾ। ਤੇ ਅੱਜ ਉਹ ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ ਪਰਮ ਦੀ ਬਾਂਹ ਫੜੀ ਆ ਤੇ ਬਹੁਤ ਹੀ ਵਧੀਆ ਆਵਾਜ਼ ਸੁਰੀਲੀ ਤੇ ਵਧੀਆ ਗਾਇਆ ਕੁੜੀ ਨੇ। ਤੇ ਮਿਲੀਅਨ 'ਚ ਉਹਦੇ ਫਾਲੋਅਰ ਹੋ ਗਏ ਆ, ਮਿਲੀਅਨ 'ਚ ਹੋ ਗਏ ਆ। ਤੇ ਮਿਲੀਅਨ 'ਚ ਤਾਂ ਹੋਏ ਆ, ਉਹ ਸੱਚੇ ਪਾਤਸ਼ਾਹ ਦੀ ਮਿਹਰ ਹੋਈ ਆ ਉਸ ਕੁੜੀ ਤੇ। ਤੇ ਜਦੋਂ ਤੁਹਾਨੂੰ ਪਤਾ ਫਿਰ ਵਾਹਿਗੁਰੂ ਮਿਹਰ ਕਰੇ ਤੇ ਬੰਦਾ ਉੱਥੇ ਜੋ ਮਰਜ਼ੀ ਕਰਦਾ ਰਵੇ, ਫਿਰ ਬੰਦੇ ਦੇ ਹੱਥ ਵੱਸ ਕੁਛ ਨਹੀਂ ਹੁੰਦਾ। ਜਿਹੜੇ ਉਹਨਾਂ ਨੂੰ ਮਾੜਾ ਚਾਹੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀ, ਉਹ ਦੱਸਣ ਡੇ ਕਿ ਅੱਜ ਉਹੀ ਸਾਡੇ ਘਰ ਦੇ ਵਿੱਚ ਆਣ ਕੇ ਤੇ ਸਾਨੂੰ ਬੁਲਾਉਂਦੇ ਆ, ਸਾਡੇ ਨਾਲ ਹੱਸਦੇ ਖੇਡਦੇ, ਸਾਨੂੰ ਵਧੀਆ ਬੁਲਾਉਂਦੇ ਆ। ਤੇ ਹੁਣ ਮਾੜਾ ਸਮਾਂ ਨਹੀਂ ਲੰਘਿਆ ਕਿਸੇ ਦਾ ਔਖਾ, ਤੇ ਉਹ ਕਿਸੇ ਦਾ ਕੀ ਜਾਣੂਗਾ। ਉਹਦੀ ਮੰਮਾ ਜਿਹੜੀ ਦੱਸਣ ਡਈ ਆ ਕਿ ਮੈਨੂੰ ਪਹਿਲਾਂ ਕਹਿੰਦੇ ਸਾਡੇ ਘਰ ਰਿਸ਼ਤੇਦਾਰ ਵੜਦੇ ਨਹੀਂ ਸੀ ਹੁੰਦੇ, ਤੇ ਹੁਣ ਰਿਸ਼ਤੇਦਾਰ ਕਹਿੰਦੇ ਆ ਵੀ ਹੱਸ ਖੇਡ ਕੇ ਬੋਲਦੇ ਆ। ਹੁਣ ਉਹਨਾਂ ਦਾ ਸਮਾਂ ਜਿਹੜਾ ਵਾ ਬਦਲ ਗਿਆ ਵਾ ਤੇ ਵਾਹਿਗੁਰੂ ਨੇ ਸਮਾਂ ਬਦਲਿਆ ਵਾ। ਤੇ ਉਹ ਕੁੜੀ ਨੇ ਮਿਹਨਤ ਵੀ ਕਾਫੀ ਕੀਤੀ, ਕਹਿੰਦੇ ਬਚਪਨ ਤੋਂ ਸ਼ੌਕ ਸੀ ਉਹਨੂੰ ਗਾਉਣ ਦਾ, ਤੇ ਹੁਣ ਕਾਫੀ ਉਹਨੇ ਜਿਹੜਾ ਗੀਤ ਕੀਤਾ ਅਪਲੋਡ ਯੂਟਿਊਬ ਤੇ, ਤੇ ਬਹੁਤ ਜ਼ਿਆਦਾ ਹੀ ਚੱਲਣ ਡਿਆ ਤੇ ਬਹੁਤ ਜ਼ਿਆਦਾ ਹੀ ਫੇਮਸ ਹੋਈ ਆ। ਤੇ ਮਹਾਰਾਜ ਹਮੇਸ਼ਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਵੱਧ ਤੋਂ ਵੱਧ ਉਹਦੇ ਗੀਤ ਚੱਲਣ। ਤੇ ਜਿਹੜੇ ਰਿਸ਼ਤੇਦਾਰ ਨਹੀਂ ਉਹਨਾਂ ਦੇ ਘਰ ਜਾਂਦੇ ਬਈ, ਉਹ ਹੁਣ ਵੀ ਭਾਵੇਂ ਨਾ ਹੀ ਜਾਣ, ਕਿਉਂਕਿ ਹੁਣ ਉਹਦੀ ਵਾਹਿਗੁਰੂ ਨੇ ਬਾਂਹ ਫੜੀ ਆ ਤੇ ਤੁਹਾਡਾ ਤੇ ਕੋਈ ਯੋਗਦਾਨ ਨਹੀਂ ਹੁਣ ਵਿੱਚ।
ਜਦੋਂ ਬੰਦਾ ਮਾੜਾ ਹੁੰਦਾ, ਉਹਦੇ ਨਾਲ ਉਦੋਂ ਵੀ ਖੜ੍ਹਿਆ ਕਰੋ। ਜੇ ਹੁਣ ਉਹ ਕੁੜੀ ਨੇ ਗੀਤ ਗਾਇਆ ਤੇ ਗੀਤ ਗਾਉਣ ਦਾ ਤਰੀਕਾ ਦੱਸਣਾ ਚਾਹੁੰਦਾ ਕਿ ਜਿਹੜਾ ਉਹ ਕੁੜੀ ਨੇ ਗੀਤ ਗਾਇਆ ਤੇ ਗੀਤ ਦੇ ਵਰਡ ਆ, ਉਹ ਤੁਸੀਂ ਵੀ ਸੋਚਦੇ ਹੋਵੋਗੇ ਵੀ ਕਿਹਦੇ ਨਾਲ ਮੈਚ ਕਰਦੇ ਆ, ਚਾਹੇ ਕਿੱਦਾਂ ਗਾਉਂਦੀ ਆ। ਉਸ ਕੁੜੀ ਦਾ ਗਾਉਣ ਦਾ ਤਰੀਕਾ, ਮੈਂ ਤੇ ਜਿਹੜਾ ਗੈਸ ਲਾਇਆ, ਮੈਨੂੰ ਤੇ ਪਤਾ ਵੀ ਉਹਦੇ ਗਾਉਣ ਦਾ ਤਰੀਕਾ ਜਿਹੜਾ ਵਾ, ਉਹ ਹੈਗਾ ਜੇ ਆਪਣੇ ਬਾਈ ਸਿੱਧੂ ਮੂਸੇਵਾਲੇ ਵਰਗਾ, ਤੇ ਉੱਦਾਂ ਹੀ ਧੜੱਲੇਦਾਰ ਗਾਉਣ ਡਈ ਆ ਉਹ। ਤੇ ਮਹਾਰਾਜ ਹਮੇਸ਼ਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਵਧੀਆ ਵਧੀਆ ਅੱਗੇ ਤੋਂ ਨਵੇਂ ਨਵੇਂ ਗੀਤ ਉਹਦੇ ਹੋਰ ਆਉਣ ਤੇ ਵਧੀਆ ਵਧੀਆ ਬੁਲੰਦੀਆਂ ਨੂੰ ਛੂਹਵੇ। ਤੇ ਜਿੰਨੇ ਵੀ ਤੁਸੀਂ ਸਪੋਰਟ ਕਰਦੇ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੇ ਕਿਉਂਕਿ ਅਗਲੇ ਦਾ ਹੌਸਲਾ ਵੱਧਦਾ। ਤੇ ਅਸੀਂ ਤੇ ਵਲੌਗ ਬਣਾਉਣਾ ਹੁੰਦਾ ਵੀ ਜਿਹੜਾ ਕੋਈ ਸਾਨੂੰ ਚੰਗਾ ਲੱਗਦਾ ਵੀ ਹਾਂ ਵੀ ਸਾਨੂੰ ਇਹਦੇ ਵਾਸਤੇ ਬੋਲਣਾ ਚਾਹੀਦਾ। ਤੇ ਮੈਨੂੰ ਦਿਲ ਨੂੰ ਚੰਗਾ ਲੱਗਾ ਸੀ ਗੀਤ, ਤੇ ਉਹਦੀ ਭੈਣ ਦੀ ਆਵਾਜ਼ ਵੀ ਪਿਆਰੀ ਲੱਗੀ ਤੇ ਵਰਡ ਵੀ ਪਿਆਰੇ ਲੱਗੇ ਤੇ ਗੀਤ ਮੈਨੂੰ ਬਹੁਤ ਸੋਹਣਾ ਲੱਗਾ। ਇਸ ਕਰਕੇ ਮੈਂ ਆਖਿਆ ਵੀ ਚੱਲ ਛੋਟਾ ਜਿਹਾ ਵਲੌਗ ਬਣਾ ਕੇ ਤੇ ਅਸੀਂ ਵੀ ਪਰਮ ਨੂੰ ਮੁਬਾਰਕਾਂ ਦਿੰਦੇ ਹਾਂ। ਪਰਮ, ਇੱਕ ਵਾਰੀ ਫੇਰ ਸਾਡੇ ਵੱਲੋਂ ਵੀ ਮੁਬਾਰਕਾਂ ਤੈਨੂੰ ਤੇਰੇ ਗੀਤ ਦੀਆਂ, ਤੇ ਰੱਬ ਤੈਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਜਿਉਂਦੀ ਵਸਦੀ ਰਹਿ ਭੈਣੇ। ਸਤਿ ਸ਼੍ਰੀ ਅਕਾਲ।